ਹੁਣੇ ਹੁਣੇ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ MLA ਰਜਿੰਦਰਪਾਲ ਕੌਰ ਛੀਨਾ ਦਾ ਦਿੱਲੀ ਤੋਂ ਵਾਪਸ ਪਰਤਦੇ ਹੋਏ ਪੰਜਾਬ ਵੱਲ ਨੂੰ ਆ ਰਹੇ ਸੀ। ਉਹ ਦਿੱਲੀ ਤੋਂ ਗੱਡੀਆਂ ਪੰਜਾਬ ਵੱਲ ਨੂੰ ਆ ਰਹੀਆਂ ਸੀ, ਰਸਤੇ ਦੇ ਵਿੱਚ ਗੱਡੀ ਹਿੱਟ ਹੁੰਦੀ ਆ ਔਰ ਐਕਸੀਡੈਂਟ ਹੋ ਜਾਂਦਾ ਹੈ। ਪਰ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਗਨੀਮਤ ਇਹ ਰਹੀ ਹੈ ਵੀ ਰਜਿੰਦਰਪਾਲ ਕੌਰ ਛੀਨਾ ਬਾਲ-ਬਾਲ ਬਚ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਤੋਂ ਵਾਪਸ ਪਰਤ ਰਹੇ ਸੀ, ਏਅਰਪੋਰਟ ਤੋਂ ਬੈਠ ਕੇ ਉਹ ਵਾਪਸ ਆਪਣੇ ਲੁਧਿਆਣਾ ਘਰ ਵੱਲ ਨੂੰ ਆ ਰਹੇ ਸੀ ਔਰ ਰਸਤੇ ਦੇ ਵਿੱਚ ਕਿਤੇ ਗੱਡੀ ਹਿੱਟ ਹੋ ਜਾਂਦੀ ਹੈ ਔਰ ਗੱਡੀ ਦਾ ਜਿਹੜਾ ਹੈ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਵੀ ਗੱਡੀ ਦੇ ਪਰਖੱਚੇ ਉੱਡ ਗਏ ਹੋਏ ਨੇ ਔਰ ਕਿੰਨੀ ਜ਼ੋਰ ਨਾਲ ਗੱਡੀ ਹਿੱਟ ਹੋਏਗੀ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਪਰ ਰੱਬ ਦਾ ਸ਼ੁਕਰ ਹੈ ਵੀ MLA ਸਾਹਿਬ ਬਾਲ-ਬਾਲ ਇਹਦੇ ਵਿੱਚ ਬਚ ਗਏ ਨੇ ਔਰ ਸੱਟਾਂ ਵਗੈਰਾ ਲੱਗੀਆਂ, ਫਸਟ ਏਡ ਲਈ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਗੱਲ ਹੋਈ, ਉਹਨਾਂ ਵੱਲੋਂ ਦੱਸਿਆ ਗਿਆ ਕਿ ਐਕਸੀਡੈਂਟ ਹੋਇਆ, ਪਰ ਉਹਦੇ ਵਿੱਚ ਛੀਨਾ ਮੈਡਮ ਜੋ MLA ਨੇ ਲੁਧਿਆਣਾ ਸਾਊਥ ਤੋਂ ਆਮ ਆਦਮੀ ਪਾਰਟੀ ਦੇ, ਉਹਦੇ ਵਿੱਚ ਬਾਲ-ਬਾਲ ਬਚ ਗਏ ਨੇ। ਸੋ ਇੱਕ ਸਕੂਨ ਵਾਲੀ ਖਬਰ ਹੈ ਪਰਿਵਾਰ ਦੇ ਲਈ ਔਰ ਖਾਸ ਕਰਕੇ ਸਾਊਥ ਕਾਂਸਟੀਚੁਐਂਸੀ ਲਈ ਔਰ ਆਮ ਆਦਮੀ ਪਾਰਟੀ ਲਈ, ਕਿਉਂਕਿ ਰਜਿੰਦਰਪਾਲ ਕੌਰ ਛੀਨਾ ਨੂੰ ਪਹਿਲੀ ਵਾਰੀ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਔਰ ਪਹਿਲੀ ਵਾਰੀ ਜਿੱਤ ਕੇ ਉਹ ਅਸੈਂਬਲੀ ਦੀਆਂ ਪੌੜੀਆਂ ਚੜ੍ਹੇ ਸੀ। ਸੋ ਇੱਕ ਵੱਡੀ ਖਬਰ ਜਿਹੜੀ ਤੁਹਾਡੇ ਤੱਕ ਪਹੁੰਚਾਈ ਗਈ ਹੈ ਸਾਡੇ ਮਾਧਿਅਮ ਦੇ ਰਾਹੀਂ ਤੋਂ। ਔਰ ਦਿੱਲੀਓਂ ਵਾਪਸ ਪਰਤ ਰਹੇ ਸੀ, ਕਿਹਾ ਜਾ ਰਿਹਾ ਵੀ ਅਮਰੀਕਾ ਆਪਣੇ ਪਰਿਵਾਰ ਦੇ ਕੋਲ ਗਏ ਸੀ, ਉੱਥੋਂ ਮਿਲ ਕੇ ਅੱਜ ਉਹਨਾਂ ਦੀ ਫਲਾਈਟ ਜਿਹੜੀ ਹੈ ਦਿੱਲੀ ਲੈਂਡ ਕੀਤੀ ਹੈ ਔਰ ਏਅਰਪੋਰਟ ਤੋਂ ਉਹ ਆਪਣੀ ਇਨੋਵਾ ਕ੍ਰਿਸਟਾ ਗੱਡੀ, ਜੋ ਕਿ ਵਾਈਟ ਰੰਗ ਦੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ, ਉਹਦੇ ਵਿੱਚ ਬੈਠ ਕੇ ਉਹ ਪੰਜਾਬ ਵੱਲ ਨੂੰ ਕੂਚ ਕਰ ਗਏ ਸੀ। ਪਰ ਰਸਤੇ ਵਿੱਚ ਕੋਈ ਐਸੇ ਕਾਰਨ ਬਣੇ ਨੇ ਜਿਹਦੇ ਨਾਲ ਗੱਡੀ ਜਿਹੜੀ ਹੈ ਦੁਰਘਟਨਾ ਹੋ ਗਈ ਹੈ, ਪਰ ਉਹਦੇ ਵਿੱਚ MLA ਸਾਹਿਬ ਜਿਹੜੇ ਨੇ ਬਾਲ-ਬਾਲ ਬਚ ਗਏ ਨੇ। ਦੇਖੋ ਤਸਵੀਰਾਂ। ਸੋ ਤੁਹਾਨੂੰ ਦੱਸ ਦਈਏ ਕਿ ਰਜਿੰਦਰਪਾਲ ਕੌਰ ਛੀਨਾ ਜਿਹੜੇ ਨੇ, ਇਹ ਦਿੱਲੀ ਜਦੋਂ ਅੰਨਾ ਹਜ਼ਾਰੇ ਨੇ ਪ੍ਰੋਟੈਸਟ ਸ਼ੁਰੂ ਕੀਤਾ, ਉਹਦੇ ਨਾਲ ਅਰਵਿੰਦ ਕੇਜਰੀਵਾਲ ਦੇ ਵੀ ਨਾਲ ਸ਼ਮੂਲੀਅਤ ਕੀਤੀ। ਉਸ ਸਮੇਂ ਦੇ ਦੌਰਾਨ ਜਿਹੜੇ ਨੇ ਛੀਨਾ MLA ਜੋ ਅੱਜ ਬਣੇ ਨੇ, ਇਹ ਉਸ ਸਮੇਂ ਦੇ ਦੌਰਾਨ ਪਾਰਟੀ ਦੇ ਵਲੰਟੀਅਰ ਦੇ ਰੂਪ ਦੇ ਵਿੱਚ ਪਾਰਟੀ ਜੁਆਇਨ ਕੀਤੀ ਔਰ ਉਸ ਸਮੇਂ ਦੇ ਦੌਰਾਨ ਇਹ ਹੁਣ ਤੱਕ ਪਾਰਟੀ ਦੇ ਵਿੱਚ ਕੰਮ ਕਰਦੇ ਆ ਰਹੇ ਸੀ ਔਰ ਉਸੇ ਕਰਕੇ ਪਾਰਟੀ ਨੇ MLA ਦੀ ਟਿਕਟ ਦੇ ਕੇ ਨਵਾਜ਼ਿਆ। ਲੁਧਿਆਣੇ ਸਾਊਥ ਦੇ ਵਿੱਚੋਂ ਇਹਨਾਂ ਨੂੰ MLA ਦੀ ਟਿਕਟ ਦਿੱਤੀ ਗਈ ਔਰ ਜਿੱਤ ਕੇ ਇਹ ਆਮ ਆਦਮੀ ਪਾਰਟੀ ਦੇ MLA ਬਣੇ।